चल बस कर पहले ਮੇਰਾ ਨਾਮ ਸਨੀ ਸਬਰਵਾਲ ਹੈ ਜੀ ਤੇ ਅੱਜ ਲੋੜੀ ਪਾਈ ਗਈ ਤੇ ਲੋੜੀ ਹਾਂਜੀ ਸਰ ਬੇਟੀ ਦੀ ਲੋੜੀ ਪਾਈ ਗਈ ਆ ਬਹੁਤ ਖੁਸ਼ੀ ਆ ਇੱਕ ਉਪਰਾਲਾ ਸ਼ੁਰੂ ਕਰਦੇ ਪਏ ਆ ਪਹਿਲਾਂ ਵੀ ਚਲੋ ਲੋਕਾਂ ਨੇ ਪਾਈਆਂ ਧੀਆਂ ਦੀਆਂ ਲੋੜੀਆਂ ਅਸੀਂ ਵੀ ਇੱਕ ਉਪਰਾਲਾ ਸ਼ੁਰੂ ਕੀਤਾ ਹੈ ਆਪਣੇ ਸ਼ਹਿਰ ਬਟਾਲੇ ਤੋਂ ਕਿ ਅਸੀਂ ਧੀ ਦੀ ਲੋੜੀ ਸੈਲੀਬ੍ਰੇਟ ਕਰੀਏ ਤਾਂ ਕਿ ਹਮੇਸ਼ਾ ਇਹ ਸੁਣੀਦਾ ਹੈ ਯਾਰ ਕਿਸੇ ਨੂੰ ਅਗਰ ਫੋਨ ਕਰੋ ਯਾਰ ਮੇਰੇ ਘਰੇ ਮੁੰਡਾ ਆਇਆ ਮੈਂ ਉਹਦੀ ਇਸ ਵਾਰ ਲੋੜੀ ਪਾਉਣੀ ਆ ਮੇਰੇ ਘਰੇ ਮੁੰਡਾ ਆ ਅਸੀਂ ਵੀ ਸੋਚਿਆ ਕਿ ਸਾਡੇ ਘਰੇ ਵੀ ਧੀ ਆਈ ਆ ਇੱਕ ਰਾਣੀ ਆਈ ਆ ਅਸੀਂ ਵੀ ਉਹਦੀ ਲੋੜੀ ਪਾਣੀ ਆ ਜੀ ਤੇ ਸਾਨੂੰ ਬਹੁਤ ਖੁਸ਼ੀ ਆ ਪ੍ਰਮਾਤਮਾ ਨੇ ਸਾਡੀ ਇੰਨੀ ਕਾਜ ਸਮਝੀ ਆ ਸਾਨੂੰ ਧੀ ਦਿੱਤੀ ਆ ਅਸੀਂ ਇਹਦੀ ਲੋੜੀ ਵੀ ਪਾਵਾਂਗੇ ਜੀ ਅਸੀਂ ਇਹਦੀ ਦੀਵਾਲੀ ਵੀ ਸੈਲੀਬ੍ਰੇਟ ਕਰਾਂਗੇ ਜੀ ਅਸੀਂ ਰੱਖੜੀ ਬੰਧਨ ਹਰ ਤਿਹਾਰੇ ਦੇ ਨਾਲ ਸੈਲੀਬ੍ਰੇਟ ਕਰਾਂਗੇ ਤੇ ਬਹੁਤ ਵੱਧ ਚੜ੍ਹ ਕੇ ਕਰਾਂਗੇ ਕਿ ਜਿਸ ਤਰ੍ਹਾਂ ਮੁੰਡੇ ਵਰੀ ਖੁਸ਼ੀਆਂ ਮਨਾਉਂਦੇ ਲੋਕੀ ਅਸੀਂ 4 ਗੁਣਾ ਵੱਧ ਜੀ ਕੁੜੀਆਂ ਦੀਆਂ ਖੁਸ਼ੀਆਂ ਸੈਲੀਬ੍ਰੇਟ ਕੀਤੀਆਂ ਜਦੋਂ ਇਹਨਾਂ ਨੇ ਜਨਮ ਲਿਆ ਸੀ ਕੁੜੀਆਂ ਨੇ ਇਹ ਮੇਰੇ ਘਰੇ ਆਏ ਆ ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਚਰਨ ਪਾਦੂਕਾ ਵਗੈਰਾ ਲਗਾ ਕੇ ਅਸੀਂ ਸਵਾਗਤ ਕੀਤਾ ਸੀ ਕਿ ਕੰਜਕ ਦੇਵੀ ਆਈ ਆ ਮੇਰੇ ਘਰ ਇੱਕ ਰਾਣੀ ਆਈ ਆ ਤੇ ਸਾਨੂੰ ਬਹੁਤ ਖੁਸ਼ੀ ਆ ਜੀ ਤੇ ਅਸੀਂ ਇਹੋ ਹੀ ਚਾਹੁੰਦੇ ਆ ਕਿ ਜਿਹੜੀ ਅੱਗੋ ਲੋਕ ਸਮਝਦਾਰ ਆ ਪੜੇ ਲਿਖੇ ਆ ਉਹ ਇਨੀ ਗੱਲ ਸਮਝਣ ਕਿ ਰੱਬ ਨੇ ਧੀ ਪੁੱਤ ਦਿੱਤਾ ਆ ਸੇਮ ਨਾਂ ਨਕਸ਼ੇ ਹੱਥ ਪੈਰ ਦਿੱਤੇ ਆ ਤੇ ਉਹ ਇਸ ਚੀਜ਼ ਨੂੰ ਅਕਸੈਪਟ ਕਰਨ ਕਿ ਧੀਆਂ ਵੀ ਪੁੱਤ ਨਾਲੋਂ ਵੱਧ ਕੇ ਆ ਇਸ ਵੇਲੇ ਜੀ ਹਾਂਜੀ ਸਰ ਬਿਲਕੁਲ ਸਹੀ ਗੱਲ ਆ ਜੀ ਰੱਬ ਧੀ ਦਿੰਦਾ ਹੀ ਉਹਨੂੰ ਆ ਜੀ ਜਿਹੜਾ ਰਾਜਾ ਹੋਏ ਮਾੜੇ ਬੰਦੇ ਨੂੰ ਨਹੀਂ ਉਹ ਦਿੰਦਾ ਉਹਨੇ ਬੜਾ ਜੇ ਧੀ ਦਿੱਤੀ ਉਹਨੇ ਉਹਦਾ ਫਿਊਚਰ ਜਿਹੜਾ ਆ ਉਹਦੇ ਹੱਥਾਂ ਦੀਆਂ ਲਕੀਰਾਂ ਵੀ ਨਾਲ ਹੀ ਭੇਜੀਆਂ ਆ ਅਸੀਂ ਬਾਅਦ ਚੋਂ ਨਹੀਂ ਬਣਾਉਂਦੇ ਮੱਥੇ ਤੇ ਵੀ ਲਿਖ ਕੇ ਨਾਲ ਹੀ بھیجایا او دی او دا فیوچر نال ہی بھیجدا ہے کہ انے گاؤں جا کے بڑا نام کرنا ہے اے ਸਾਡੀ سوچ ہے کہ اسی سوچدے نہیں یار ਧੀਆਂ ਨੂੰ ਘੱਟ ਪੜਾਈਏ ਧੀਆਂ ਨੇ ਬਗਾਨੇ ਘਰ ਚਲ ਜਾਣਾ ਵਾ ਪਰ ਇਹ ਸੋਚੋ ਜੇ ਬਗਾਨੇ ਘਰ ਜਾਣਾ ਜਾਣਾ ਤੇ ਘਰੇ ਹੀ ਆਣਾ ਕਿਸੇ ਦੇ ਤੇ ਇਸ ਤਰ੍ਹਾਂ ਦਾ ਬਣਾ ਕੇ بھیجئے کہ ਬਗਾਨੇ ਘਰ ਜੇ ਜਾਣਾ ਉਹ ਘਰ ਬਗਾਨਾ ਨਹੀਂ ਉਹਦਾ ਆਪਣਾ ਘਰ ਹੈ ਉਹਨੇ ਉੱਥੇ ਵੀ ਆਪਣੇ ਵਾਂਗੂ ਹੀ ਰਹਿਣਾ ਤੇ ਅਸੀਂ ਉਹਨੂੰ ਇਸ ਤਰ੍ਹਾਂ ਪ੍ਰਿਪੇਅਰ ਕਰਾ ਕੇ ਭੇਜਿਏ ਕਿ گاؤں دی ਲਾਈਫ ਚ ਕੋਈ ਮੁਸ਼ਕਲ ਨਾ ਆਏ ਪੜਾਈਏ ਲਿਖਾਈਏ ਵਧੀਆ ਫਿਊਚਰ ਦੇਈਏ ਉਹਨੂੰ ਕੀ ਬਣਾਣਾ ਜਾਂਦੇ ਆਪਣੀ ਟੀਮ ਵਿੱਚ ਸਰ ਅਸੀਂ ਤੇ ਬਹੁਤ ਕੋ ਸੋਚਿਆ ਦਾ ਵਾ ਅਸੀਂ ਤੇ ਡਾਕਟਰ ਵੀ ਸੋਚਿਆ ਪਾਇਲਟ ਵੀ ਸੋਚਿਆ ਇੰਜੀਨੀਅਰ ਵੀ ਸੋਚਿਆ ਅੱਗੇ ਜਦੋਂ ਉਦੋਂ ਨੂੰ ਥੋੜਾ ਜਨਰੇਸ਼ਨ ਚੇਂਜ ਹੋਏਗੀ ਤੇ ਫਿਰ ਦੇਖਾਂਗੇ ਜਨਰੇਸ਼ਨ ਦੇ ਹਿਸਾਬ ਨਾਲ ਮਾਹੌਲ ਦੇ ਹਿਸਾਬ ਨਾਲ ਕੀ ਗੁੜੀਆ ਆਪਣੀ ਕਿੰਨਾ ਕੁ ਪੜਦੀ ਆ ਕੀ ਕਰਦੀ ਆ ਆਪਾਂ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨਾ ਕਿ ਅਸੀਂ ਕਿਸੇ ਉਸ ਪਦ ਤੇ ਬਿਠਾਈਏ ਕਿ ਵਾਕਈ ਮਾਨ ਬਖਸ਼ਿਆ ਹੋਏ ਪ੍ਰਮਾਤਮਾ ਨੇ ਪ੍ਰਮਾਤਮਾ ਨੂੰ ਜੇ ਲੱਗਾ ਕਿ ਇਹਨੂੰ ਧੀ ਦਿੱਤੀ ਆਸੀਂ ਵੀ ਇਹੋ ਜਿਹਾ ਕੰਮ ਕਰੀਏ ਕਿ ਪ੍ਰਮਾਤਮਾ ਕਵੇ ਜੇ ਧੀ ਦਿੱਤੀ ਆ ਤੇ ਇੰਨੇ ਵਧੀਆ ਜਗ੍ਹਾ ਤੇ ਉਹਨੂੰ ਬਿਠਾਇਆ ਜੀ ਕੀ ਕਹਿਣਾ ਚਾਹੁੰਦੇ ਜਿਹੜੇ ਬੇਟਿਆਂ ਦੀ ਲੋੜੀ ਪਾਉਂਦੇ ਕਰਤੀਆਂ ਨਹੀਂ ਹਨੀ ਹੁੰਦਾ ਸਮੋਂ ਮਾਨਵਦ ਦਾ ਆ ਆਪਣੇ ਇੰਡੀਆ ਦੇ ਵਿੱਚ ਮਾਨਵਦ ਦਾ ਧੀਆਂ ਦੀ ਇੱਜ਼ਤ ਜ਼ਿਆਦਾ ਕੀਤੀ ਜਾਂਦੀ ਇਸ ਚੀਜ਼ ਨੂੰ ਤੁਸੀਂ ਸਮਝੋ ਪੜੇ ਲਿਖੀਓ ਸਾਰੇ ਤੇ ਜੇ ਆਪਾਂ ਆਪਣੇ ਬੇਟੇ ਦੀ ਲੋੜੀ ਮਨਾਉਂਦੇ ਆ ਅਸੀਂ ਬੇਟੀ ਦੀ ਵੀ ਮਨਾਈਏ ਸੈਲੀਬ੍ਰੇਟ ਕਰੀਏ ਉਹਨੂੰ ਤਾਂ ਕਿ ਉਹਦੇ ਉਹਨੂੰ ਵੀ ਇੱਕ ਸੋਚ ਸ਼ਕਤੀ ਦਿੱਤੀ ਰੱਬ ਨੇ ਚੰਗਾ ਮਾੜਾ ਸੋਚਣ ਦੀ ਤੇ ਉਹ ਸੋਚੇ ਕਿ ਮੇਰੇ ਬਾਪ ਨੇ ਵਾਕਈ ਮੇਰੇ ਵਾਸਤੇ ਕੁਝ ਵਧੀਆ ਕੀਤਾ ਵਾ ਹਾਂਜੀ ਪਰਿਵਾਰ ਚ ਭਾਜੀ ਬਹੁਤ ਜ਼ਿਆਦਾ ਖੁਸ਼ੀ ਹੋਈ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਜਦੋਂ ਬੇਟੀ ਹੋਈ ਵੀ ਨਹੀਂ ਸੀ ਉਦੋਂ ਹੀ ਕਹਿੰਦੇ ਸੀ ਸਰ ਜੀ ਸਾਨੂੰ ਬੇਟੀ ਹੀ ਚਾਹੀਦੀ ਆ ਹਾਂਜੀ ਅਸੀਂ ਪੂਰੀ ਉਹਦੀ ਖੁਸ਼ੀ ਮਨਾਵਾਂਗੇ ਹਾਂਜੀ ਅੱਜ ਢੋਲ ਨਗਾਰੇ ਨਾਲ ਖੁਸ਼ੀ ਮਨਾਏਗੀ ਹਾਂਜੀ ਹਾਂਜੀ ਅੱਜ ਪੂਰੀ ਢੋਲ ਨਗਾਰੇ ਨਾਲ ਖੁਸ਼ੀ ਮਨਾਏਗੀ ਇਹ ਤਾਂ ਮਤਲਬ ਕਿ ਬੇਟੀਆਂ ਦੀ ਢੋਲ ਨਗਾਰਨਾ ਹੀ ਖੁਸ਼ੀ ਮਨਾਾਈ ਜਾਣੀ ਚਾਹੀਦੀ ਆ ਕਿਉਂਕਿ ਬੇਟੇ ਨਾਲੋਂ ਵੱਧ ਕੀ ਬੇਟੀਆਂ ਹੁੰਦੀਆਂ ਨੇ ਹਾਂਜੀ ਇਹ ਵੀਡੀਓ ਇਹੋ ਉਹਦੇ ਨੂੰ ਜਿੰਨੇ ਕੱਢ ਬੰਦੇ ਡੱਬੇ ਵੰਡੇਗੇ ਇਹ ਕਰਵਾਣਾ ਹਾਂਜੀ ਹਾਂਜੀ ਪੂਰੀ ਪੂਰੀ ਖੁਸ਼ੀ ਮਨਾਈ ਗਈ ਭਾਜੀ ਡੱਬੇ ਵੰਡੇ ਗਏ ਸੀ ਪੂਰਾ ਸੈਲੀਬ੍ਰੇਟ ਟੋਲਟਮੱਕਾ ਹੋਇਆ ਸੀਗਾ ਸਾਰਾ ਕੁਝ ਕੀਤਾ ਗਿਆ ਸੀ ਜੀ